ਐਮ.ਪੀ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਪਹੁੰਚੇ ਗੁਰੂ ਨਾਨਕ ਦੇਵ ਹਸਪਤਾਲ, ਸੁਣੀਆਂ ਮਰੀਜ਼ਾਂ ਦੀਆਂ ਮੁਸ਼ਕਿਲਾਂ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨੂੰ ਸਾਡੇ ਨਾਲ ਇੰਨਾ ਮਿਸਬਿਹੇਵ ਹੁੰਦਾ ਹੈ ਵੀ ਕੁੱਤੇ ਦੀ ਵੀ ਕਦਰ ਹੋ ਸਕਦੀ, ਮਰੀਜ਼ਾਂ ਦੀ ਇਸ ਹਸਪੀਟਲ ਦੇ ਵਿੱਚ ਕੋਈ ਸੁਣਵਾਈ ਨਹੀਂ, ਕੋਈ ਕਦਰ ਨਹੀਂ। ਜੇਲ੍ਹ ਤੋਂ ਕੁਝ ਪੇਸ਼ੈਂਟ ਆਏ ਨੇ, ਉਹ ਇੱਕ 50% ਡੈੱਡ ਆ, ਇੱਕ 75% ਡੈੱਡ ਆ। ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਡਿਸਚਾਰਜ ਨਹੀਂ ਕਰਨਾ। ਇਹ ਜਿੱਦ 'ਚ ਆਣ ਕੇ ਤੇ ਉਹਨਾਂ ਨੂੰ ਡਿਸਚਾਰਜ ਕੀਤਾ। ਜੇਲ੍ਹ ਵਾਲਿਆਂ ਨੇ ਉਹਨਾਂ ਦੀ ਐਂਟਰੀ ਨਹੀਂ ਪਵਾਈ ਵਾਪਸ, ਤੇ ਫਿਰ ਇਹਨਾਂ ਨੇ ਐਮਰਜੈਂਸੀ ਸੁੱਟ ਕੇ ਉਹਨਾਂ ਨੂੰ ਇੰਨਾ ਤੰਗ ਕਰਦੇ ਆ ਨਾ ਵੀ ਅਸੀਂ ਮਤਲਬ ਜਿਹੜਾ ਅੱਗੇ ਹੀ ਮਰਿਆ ਉਹਨੂੰ ਕੀ ਮਾਰਨਾ ਚਾਹੁੰਦੇ।
ਸਫਾਈ ਪੱਖੋਂ ਗੱਲ ਕਰੀਏ ਤੇ
ਤੇ ਜੇ ਸਫਾਈ ਆ ਤੇ ਤੁਸੀਂ ਵੇਖ ਹੀ ਲਈ ਸਾਰਿਆਂ ਨੇ ਵੀ ਇੰਨਾ ਗੰਦ ਦੇ ਵਿੱਚ ਜੇ 2 ਦਿਨ ਤੁਸੀਂ ਰਹਿ ਲੋਗੇ ਨਾ ਤੇ ਤਾਂ ਵੀ ਇਸੇ ਹਸਪੀਟਲ ਆਣ ਕੇ ਦਾਖਲ ਹੋਣਾ ਪੈਣਾ, ਕਿਉਂਕਿ ਇੰਨਾ ਗੰਦ ਜਿਹੜਾ ਕਿ ਬਰਦਾਸ਼ਤ ਹੀ ਨਹੀਂ ਹੁੰਦਾ। ਸੋ ਮੈਂ ਸਿਹਤ ਮੰਤਰੀ ਨੂੰ ਵੀ ਇਹ ਮੈਸੇਜ ਪਾਉਣਾ, ਡੀਸੀ ਸਾਹਿਬ ਨੂੰ ਵੀ ਪਾਉਣਾ ਤੇ ਹੋਰ ਵੀ ਜਿਹੜੇ ਅਧਿਕਾਰੀ ਉੱਪਰ ਤੱਕ ਮੈਂ ਪਹੁੰਚਣਾ ਹੈ, ਕਿਉਂਕਿ ਮੇਰੀ ਹੁਣ ਜਿਹੜੀ ਨਾ ਇੰਤਹਾ ਹੋ ਗਈ ਆ ਇਹਨੂੰ ਸੁਣ ਸੁਣ ਕੇ ਕਰ ਕਰ, ਕਿਉਂਕਿ ਮਰੀਜ਼ਾਂ ਲਈ ਹਸਪਤਾਲ ਬਣਿਆ ਹੈ, ਮੋਟੀਆਂ ਤਨਖਾਹਾਂ ਲੈਂਦੇ ਆ।
ਸੋ ਅੱਜ ਇੱਕ
ਤੇ ਬਾਬੇ ਨਾਨਕ ਦੇ ਨਾਂ ਤੇ, ਬਾਬੇ ਨਾਨਕ ਦੇ ਨਾਂ ਤੇ ਬਣਿਆ ਹੋਵੇ ਤੇ ਇੰਨਾ ਗੰਦਾ ਹੋਵੇ।
ਹਾਂਜੀ, ਕੱਲ ਨਾ, ਮੇਰਾ ਨਾਮ ਚਰਨਜੀਤ ਕੌਰ ਹੈ। ਅਸੀਂ ਮਜੀਠਾ ਰੋਡ ਬਾਈਪਾਸ ਤੋਂ ਆਏ ਹਾਂ, ਨੌਸ਼ਹਿਰੇ, ਵੱਡੇ ਨੌਸ਼ਹਿਰੇ।
ਅੱਜ ਕੀ ਦੇਖਿਆ ਤੇ ਕੀ ਹੈ?
ਇੱਥੇ ਪਹਿਲਾਂ ਸਾਰਾ ਕੁਝ ਠੀਕ ਸੀ ਤੇ ਰਾਤੀ ਕਹਿੰਦੇ ਆ ਕਿ ਤੁਸੀਂ ਇੱਕ ਬੈੱਡ ਤੇ ਦੋ ਮਰੀਜ਼ ਪਾਉਣੇ। ਸਾਡੇ ਬੇਟੀ ਦਾ ਆਪਰੇਟ ਹੋਇਆ ਵਾ ਤੇ ਇਸ ਕਰਕੇ ਅਸੀਂ ਆਖਿਆ ਕਿ ਨਹੀਂ, ਅਸੀਂ ਦੋ ਜਣੇ ਨਹੀਂ ਪੈਣ ਦੇਣੇ। ਅਸੀਂ ਆਪਣਾ ਬੈੱਡ ਬਾਹਰ ਲਾ ਕੇ ਤੇ ਬਾਹਰ ਪਾ ਲਿਆ ਬੇਟੀ ਨੂੰ।
ਬੈੱਡ ਤੁਸੀਂ ਆਪਣਾ ਲੈ ਕੇ ਆਏ?
ਆਪਣਾ ਲੈ ਕੇ ਆਏ ਘਰੋਂ।
ਅੱਛਾ, ਘਰੋਂ ਲੈ ਕੇ ਆਏ।
ਹਾਂਜੀ।
ਤੇ ਡਾਕਟਰ ਮਿਲਦੇ ਤੇ?
ਹਾਂਜੀ, ਮਿਲਦੇ ਤਾਂ ਪਏ, ਦੇਖਦੇ ਪਏ ਆ।
ਕੀ ਹਾਲਾਤ ਕੀ ਹੈ ਹਸਪਤਾਲ ਦੇ ਵਿੱਚ, ਕੀ ਕੀ ਦੇਖਿਆ?
ਹਾਲਾਤ ਇਸੇ ਤਰ੍ਹਾਂ ਹੀ ਆ, ਦੋ ਦੋ ਜਣੇ ਪਾਈ ਜਾਂਦੇ ਆ, ਦੋ ਇਧਰੋਂ ਲੈ ਆਉਂਦੇ, ਇਧਰੋਂ ਪਾ ਦਿੰਦੇ ਵਿਚਾਰਿਆਂ ਨੂੰ।
ਗੰਦਗੀ ਕਿੰਨੀ ਕੁ ਹਸਪਤਾਲ?
ਗੰਦਗੀ ਇਸ ਤਰ੍ਹਾਂ ਸਫਾਈ ਤੇ ਹੁੰਦੀ ਆ ਰੋਜ਼ ਦੀ ਰੋਜ਼, ਪਰ ਫਿਰ ਵੀ ਕਈ ਲੋਕ ਬਾਹਰ ਦੇ ਵੀ ਪਾਈ ਜਾਂਦੇ ਗੰਦਗੀ ਆ, ਸਫਾਈ ਆਪ ਵੀ ਨਹੀਂ ਰੱਖਦੇ ਕਈ।
ਬੱਚਾ ਛੋਟਾ ਆ, ਨਿਊ ਬੇਬੀ ਹੈ, ਕਿੰਨੀ ਕੁ ਇਨਫੈਕਸ਼ਨ ਸਮਝਦੇ ਹੁੰਦੀ ਹੈ ਇਸ ਚੀਜ਼
ਹਾਂਜੀ। ਹਾਂਜੀ, ਇਹ ਤੇ ਹੈ।
ਮੇਰਾ ਨਾਮ ਹਾਂਜੀ।
ਕਿ ਕੀ ਪ੍ਰੋਬਲਮ ਤੁਹਾਡੀ ਇੱਥੇ ਆ ਰਹੀ ਹੈ? ਇੱਥੇ ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਆਵੇ ਸਾਹਮਣੇ ਹੀ ਆਗੇ, ਬੈੱਡ ਦੀ ਕੋਈ, ਕਮਰੇ ਦੀ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ।
ਹਾਂਜੀ। ਹਾਂਜੀ।
ਹੋਰ ਦੱਸੋ।
ਕਦੋਂ ਆਏ ਹਸਪਤਾਲ?
ਰਾਤ 12 ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਹੀ ਬੈਠੇ ਤੇ।
ਡਿਲੀਵਰੀ ਕਦੋਂ ਹੋਈ ਹੈ?
ਸਵੇਰੇ 3 ਵਜੇ। ਦੋ ਦੋ ਤੇ ਬਸ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਹੈਗੇ, ਕੋਈ ਡਾਕਟਰ ਟਾਈਮ ਤੇ ਲਾਉਂਦੇ ਪਏ?
ਉਹ ਟਾਈਮ ਡਾਕਟਰ ਕੋਲ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨਹੀਂ ਦੋ ਦੋ ਮਰੀਜ਼ ਪਾਏ ਨੇ, ਕੀ ਕਰ?
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਨਹੀਂ, ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਆਏ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ?
ਅੰਦਰ ਜਗ੍ਹਾ ਹੀ ਨਹੀਂ ਹੈਗੀ।
ਅੱਛਾ, ਤੇ ਕੀ ਹਾਲਾਤ ਕੀ ਹੈ ਹਸਪਤਾਲ ਦੇ ਵਿੱਚ?
ਹਸਪਤਾਲ ਦੇ ਹਾਲਾਤ ਵੇਖੋ ਤੁਸੀਂ, ਆਵੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ ਜੇ, ਤੁਸੀਂ ਵੀ ਵੇਖੋ ਵੀ ਕਮਰਾ।
ਆਏ ਕਿੱਥੋਂ, ਕਿਹੜੀ ਅੰਮ੍ਰਿਤਸਰ ਤੋਂ?
ਨਹੀਂ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਧਾਰੀਵਾਲ।
ਅੱਛਾ, ਧਾਰੀਵਾਲ ਤੋਂ ਆਏ।
ਹਾਂਜੀ।
ਕੀ ਵੇਖੇ ਹਾਲਾਤ ਆ ਕੇ?
ਹਾਲਾਤ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ। ਸਾਡਾ ਬਾਪੂ ਜੀ ਇੱਥੇ ਆਏ ਹੋਏ ਸੀ ਅੱਜ, ਜੋ ਕਿ 3-4 ਦਿਨ ਤੋਂ ਇਲਾਜ ਤੋਂ, ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ KYC ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ KYC setting ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ। ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ? ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?
ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ, ਜਾਂ ਤੇ ਸਾਨੂੰ ਜਿਹੜਾ 1,20,000 ਰੁਪਈਆ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ। ਇਹ ਕਾਰਡ ਕਦੀ ਕਹਿੰਦੇ ਆ ਤੁਹਾਡੀ KYC okay ਨਹੀਂ ਹੋਈ, ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ।
ਕੀ ਪ੍ਰੋਬਲਮ, ਕਾਰਡ ਕਿਉਂ ਨਹੀਂ ਚੱਲਦਾ ਪਿਆ?
ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਕੱਲੇ ਅਸੀਂ ਨਹੀਂ, ਹੋਰ ਵੀ ਬਹੁਤ ਸਾਰੇ ਲੋਕ, ਮੈਂ ਪਰਸੋਂ ਤੋਂ ਜ਼ਿਆਦਾ, ਚਲੋ ਮੈਂ ਨਹੀਂ ਆਉਂਦਾ ਇੱਥੇ, ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਂ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਆ ਜਿਹੜੀ ਲੋਕਾਂ ਦੀ ਜ਼ਿਆਦਾ ਹੁੰਦੀ ਆ। ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਸ ਕਾਰਡ ਨੂੰ ਜਿਹੜਾ ਵਾ ਕਿ ਸੁਚੱਜੇ ਜਿਹੇ ਢੰਗ ਦੇ ਨਾਲ ਚਲਾਇਆ ਜਾਵੇ, ਆਸਾਨ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਂ ਲੋਕਾਂ ਨੂੰ ਇੱਦਾਂ ਖੱਜਲ ਖਰਾਬੀ ਨਾ ਕਰੇ, ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਧੰਨਵਾਦ।